ਸਰਦਾਰ ਮਨਪ੍ਰੀਤ ਸਿੰਘ ਇਆਲੀ ਜੀ, ਤੁਹਾਡੇ ਸਬੰਧ ਦੇ ਵਿੱਚ ਪੂਰੇ ਪੰਜਾਬ 'ਚ ਨਹੀਂ, ਪੂਰੀ ਦੁਨੀਆ 'ਚ ਇੱਕ ਗੱਲ ਕਹੀ ਜਾਂਦੀ ਹੈ ਕਿ manpreet Ayali ਦਾ ਜਿਹੜਾ ਝੰਡਾ ਗੱਡਿਆ ਹੋਇਆ ਨਾ, ਉਹਨੂੰ ਉਖਾੜਨ ਦੇ ਲਈ ਦੁਬਾਰਾ ਜਨਮ ਲੈਣਾ ਪੈਣਾ ਹੈ। ਤੁਸੀਂ ਇਹ ਦੱਸੋ ਕਿ ਕਿਹੜੀ ਖੂਬੀ ਤੁਸੀਂ ਪ੍ਰਮਾਤਮਾ ਦੇ ਕੋਲੋਂ ਕਿਹੜਾ ਆਸ਼ੀਰਵਾਦ ਲੈ ਕੇ ਆਏ ਹੋਏ ਹੋ, ਕੋਈ ਐਜ਼ it is ਤੁਸੀਂ ਆਪਣੀ ਹੋਂਦ ਨੂੰ ਕਾਇਮ ਰੱਖਿਆ ਹੋਇਆ?
ਨਹੀਂ ਨਹੀਂ, ਇਹ ਤਾਂ ਦੇਖੋ ਪਰਮਾਤਮਾ ਦੀ ਕਿਰਪਾ ਤੇ ਲੋਕਾਂ ਦਾ ਸਾਥ ਹੈਗਾ। ਇਹ ਹਲਕੇ ਦੇ ਲੋਕ ਨੇ ਜਿਹੜੇ, ਇਹਨਾਂ ਨੇ ਹਮੇਸ਼ਾ ਹੀ ਮੇਰਾ ਬੜਾ ਸਾਥ ਦਿੱਤਾ, ਵਰਕਰਾਂ ਨੇ ਬੜਾ ਸਾਥ ਦਿੱਤਾ, ਕਿਉਂਕਿ ਅਸੀਂ ਦਿਲੋਂ ਲੋਕਾਂ ਨਾਲ ਜੁੜੇ ਹੋਏ ਹਾਂ, ਇੱਕ ਪਰਿਵਾਰ ਦੀ ਤਰ੍ਹਾਂ ਜੁੜੇ ਹੋਏ ਹਾਂ। ਲੀਡਰ ਤਾਂ ਵੋਟਾਂ ਵਿੱਚ ਹੀ ਆਉਂਦੇ ਨੇ, ਲੇਕਿਨ ਇੱਥੇ ਅਸੀਂ ਦਿਨ ਰਾਤ ਰੋਜ਼ ਲੋਕਾਂ ਨੂੰ ਮਿਲਦੇ ਹਾਂ, ਲੋਕਾਂ 'ਚ ਦੁੱਖ ਸੁੱਖ 'ਚ ਵਿਚਰਦੇ ਹਾਂ, ਲੋਕਾਂ ਦੇ ਕੰਮ ਕਰਦੇ ਹਾਂ, ਚਾਹੇ ਸਰਕਾਰ ਨਹੀਂ ਵੀ ਹੈਗੀ। ਤੇ ਇਸੇ ਕਰਕੇ ਹੀ ਲੋਕ ਨਾਲ ਖੜ੍ਹੇ ਆ। ਤੇ ਬਾਕੀ ਜਿਹੜੀ ਲੋਕਾਂ ਦੀ ਸੋਚ ਹੈਗੀ ਆ, ਸਾਡਾ ਇਲਾਕਾ ਪੰਥਕ ਇਲਾਕਾ ਵਾ ਤੇ ਇੱਥੋਂ ਦੇ ਲੋਕਾਂ ਦੀ ਜੋ ਸੋਚ ਹੈਗੀ ਆ, ਉਹ ਸੋਚ ਨੂੰ ਲੈ ਕੇ ਅਸੀਂ ਚੱਲ ਰਹੇ ਹਾਂ। ਵਿਧਾਨ ਸਭਾ ਦੇ ਵਿੱਚ ਵੀ ਜਿਹੜੇ ਮਸਲੇ ਚੱਕੇ ਗਏ ਆ, ਚਾਹੇ ਉਹ ਸਿੱਖ ਕੌਮ ਦੇ ਮਸਲੇ ਆ, ਕਿਸਾਨਾਂ ਦੇ ਮਸਲੇ ਆ, ਦਲਿਤ ਭਾਈਚਾਰੇ ਦੇ ਆ, ਪਛੜੇ ਵਰਗ ਦੇ ਨੇ, ਮੁਲਾਜ਼ਮਾਂ ਦੇ ਨੇ, ਉਹ ਮਸਲੇ ਜਿਹੜੇ ਜੋ ਲੋਕ ਸੋਚਦੇ ਨੇ, ਜੋ ਲੋਕ ਸਾਡੇ ਤੋਂ ਆਸ ਕਰਦੇ ਆ, ਉਸ ਆਸ ਤੇ ਪੂਰਾ ਉਤਰਨ ਦੀ ਅਸੀਂ ਕੋਸ਼ਿਸ਼ ਕਰਦੇ ਆ। ਇਸ ਲਈ ਲੋਕਾਂ ਦਾ ਸਾਨੂੰ ਸਾਥ ਮਿਲ ਰਿਹਾ।